ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਨਰਕ ਪਰਖ ਤਸੱਲੀ ਕਰਕੇ ਆਪਣੀ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜੇ। ਅੱਜ ਪਹੁੰਚੇ ਹਾਂ ਪਿੰਡ ਸੋਹਲ ਠੱਠੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਵੀ ਇਹਨੂੰ ਤਰਨਤਾਰਨ ਸਾਹਿਬ। ਫੌਜੀ ਸਾਹਿਬ ਦੇ ਫਾਰਮ ਤੇ ਪਹੁੰਚੇ ਹਾਂ। ਤਿੰਨ ਐਨੀਮਲ ਇੱਥੇ ਵਿਖਾਵਾਂਗੇ, ਤਿੰਨ ਮੱਝਾਂ, ਕਰਾਂਗੇ ਡਿਟੇਲ ਤੁਹਾਡੇ ਨਾਲ ਸਾਂਝੀ। ਫਰਜ਼ ਸਮਝ ਕੇ ਬਣੇ ਰਹੋ ਐਂਡ ਤੱਕ ਤੇ ਪੁੱਛਦੇ ਹਾਂ ਕਿਵੇਂ ਦੇ ਰਹਿਣਗੇ ਭਾਅ ਪੱਤੇ ਜੀ। ਠੀਕ ਹੈ ਜੀ, ਆਜੋ ਫੌਜੀ ਸਾਹਿਬ। ਫੌਜੀ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੋ?
ਕਿਰਪਾ ਰੱਬ ਦੀ।
ਚਲੋ ਕਿਰਪਾ ਚਾਹੀਦੀ ਪ੍ਰਮਾਤਮਾ ਦੀ।
ਹਾਂ, ਤੁਸੀਂ ਦੱਸੋ।
ਹੋਰ ਵਾਹਵਾ ਚਿਰ ਬਾਅਦ ਦਰਸ਼ਨ ਹੋਏ ਤੁਹਾਡੇ ਵੀ।
ਵਾਹ, ਤੁਸੀਂ ਫਿਰ ਡਿਊਟੀ ਚਲ ਗਏ ਨਾ,
ਡਿਊਟੀ ਫਿਰ ਇਸ ਤਰ੍ਹਾਂ ਹੀ, ਹੁਣ ਤੁਹਾਨੂੰ ਪਤਾ ਵੀ ਡਿਊਟੀ ਵੀ ਕਰਨੀ ਪੈਣੀ, ਇੱਕ ਵਿੱਚੋਂ ਥੋੜਾ ਮਾਹੌਲ ਖਰਾਬ ਹੋ ਗਿਆ ਏ, ਉਹਦੇ ਕਰਕੇ ਫਿਰ ਛੁੱਟੀ ਆਇਆ ਪਹਿਲਾਂ, ਫਿਰ ਵਾਪਸੀ ਜਾਣਾ ਪਿਆ।
ਮਾਹੌਲ ਖਰਾਬ ਹੋ ਗਿਆ ਏ, ਸਾਡੀ ਰਾਖੀ ਵਾਲੇ ਬੈਠੇ ਤੇ ਦੇਖ ਲਈ।
ਤੇ ਚਲੋ ਹੁਣ ਥੋੜੀ ਸ਼ਾਂਤੀ ਹੋ ਗਈ ਹੈ ਤੇ ਫਿਰ ਮੈਂ ਚਲੋ ਇੱਕ ਵਾਰੀ ਪਿੰਡ ਦਾ ਵੀ ਵਿਚਾਰ ਵੇਖਣਾ ਚਾਹੀਦਾ।
ਹਾਂ ਨਹੀਂ, ਮਾਹੌਲ ਵੇਖਣਾ ਚਾਹੀਦਾ ਜੀ ਪਿੰਡ ਪਿੰਡ ਦਾ ਵੀ ਲਾਗੇ।
ਹਾਂ, ਤੇ ਚਲੋ ਮੈਂ ਨਾਲੇ ਭੈਣ ਭਰਾਵਾਂ ਨੂੰ ਮਿਲੀਏ ਇੱਕ ਵਾਰੀ ਜਾ ਕੇ।
ਹੂੰ ਹੂੰ ਨਹੀਂ ਬਹੁਤ ਵਧੀਆ।
ਤੇ ਸਾਡੀ ਵੀਡੀਓ ਵੇਖਣ ਵਾਲੇ ਸਾਡੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸੰਧੂ ਡੇਅਰੀ ਫਾਰਮ ਨੂੰ ਜਿੰਨਾ ਵੀ ਪਿਆਰ ਕਰਦੇ ਆ ਤੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ, ਤੇ ਭੈਣ ਭਰਾਵਾਂ ਦਾ ਮਾਨ ਤਾਨ ਦੇ ਨਾਲ ਹੀ ਸਾਰਿਆਂ ਦਾ ਪਿਆਰ ਵੱਧਦਾ ਹੈ।
ਨਹੀਂ ਨਹੀਂ, ਬੜਾ ਜੀ ਬੜਾ ਮਾਨਦਾਨ ਕਰਾਈਦਾ।
ਆਹੋ, ਕਿਉਂਕਿ ਜਿੰਨਾ ਕੁ ਇਹ ਭੈਣ ਭਰਾ ਆਪਾਂ ਨੂੰ ਪ੍ਰੇਮ ਦੇਣਗੇ, ਉਹ ਤੋਂ ਜ਼ਿਆਦਾ ਇਹਨਾਂ ਨੂੰ ਆਪਾਂ ਪ੍ਰੇਮ ਦੇਵਾਂਗੇ।
ਹੂੰ ਜੀ ਜੀ, ਸਾਰਿਆਂ ਦੇ ਨਾਲ ਹੀ ਹੈ ਜੀ।
ਤੇ ਸੋਹਣੇ ਸੋਹਣੇ ਡੰਗਰ ਲਿਆਵਾਂਗੇ, ਸੋਹਣੇ ਸੋਹਣੇ ਇਹਨਾਂ ਨੂੰ ਛੋਟੇ ਛੋਟੇ ਰੇਟ ਕਰਕੇ ਮਾਲ ਦਿਆ ਕਰਾਂਗੇ।
ਹਾਂ
ਤੇ ਇਹਨਾਂ ਦੇ ਪਿਆਰ ਸਦਕਾ ਹੀ ਆਪਾਂ ਅਗਾੜੀ ਵਧਣਾ।
ਬਸ ਜੀ ਬਸ।
ਹਾਂਜੀ ਹਾਂਜੀ। ਬਾਕੀ ਚਲੋ ਐਡਰੈਸ ਵੀਰ ਜੀ ਆਪਣਾ ਪਿੰਡ ਸੋਹਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਤਰਨਤਾਰਨ ਸਾਹਿਬ, ਲਾਗੇ ਬੀੜ ਬਾਬਾ ਬੁੱਢਾ ਸਾਹਿਬ, ਇੱਧਰੋਂ ਗੱਗੋ ਬੂਹਾ, ਭੁੱਚਰ, ਇਹ ਛੋਟੇ ਛੋਟੇ ਪਿੰਡ ਆ।
ਐਡਰੈਸ ਕਰੀਏ ਨੋਟ। ਹਾਂਜੀ ਜੀ। ਤੇ ਮੋਬਾਈਲ ਨੰਬਰ ਜੀ?
ਤੇ ਮੋਬਾਈਲ ਨੰਬਰ ਨੜਿਨਵੇਂ ਇੱਕ ਛਿਆਲੀ ਸੱਤਰ ਪੰਜ ਇਕਿਆਸੀ, double nine one four six seven zero five eight one.
ਵਾਹ ਜੀ ਵਾਹ।
ਹਾਂਜੀ।
ਤੇ ਫੌਜੀ ਸਾਹਿਬ ਅੱਜ ਤਿੰਨ
ਤੇ ਅੱਜ ਤਿੰਨ ਪਸ਼ੂ ਜੋ ਆਪਣੇ ਕੋਲ, ਇੱਕ ਤੇ ਆ ਸੱਜਰ ਆ ਪੰਜਾਂ ਛੇਆਂ ਦਿਨਾਂ ਦੀ ਸੂਈ ਜੋ, ਨੀਲੀ ਰਾਵੀ ਦਾ ਕੱਟਾ ਬਹੁਤ ਸੋਹਣਾ ਆਇਆ ਪਿੱਛੇ, ਤੇ ਮੈਂ ਵੀ ਨੀਲੀ ਜੀ ਆ ਜਾਂਦੀ ਤਕਰੀਬਨ ਨੱਬੇ ਪਰਸੈਂਟ ਮੰਨ ਲਓ ਭਾਵੇਂ ਕੋਈ।
ਨੀਲੀ ਰਾਵੀ ਦਾ ਮਗਰ ਕਟਾ ਹੈ। ਵਾਹ ਵਾਹ ਵਾਹ, ਨੀਲੀ ਚ। ਫੌਜੀ ਸਾਹਿਬ ਇਹਦੇ ਥੱਲੋਂ ਕਿੰਨਾ ਕੁ ਬੌਲਾ ਬੂਲਾ, ਕਿੰਨਾ ਕੁ ਦੁੱਧ ਤੋਂ ਚੱਲ ਰਹੀ ਆ?
ਇਹ ਥੱਲੇ ਵੀਰ ਜੀ ਹੁਣ ਇਸ ਟਾਈਮ ਜਿਹੜਾ ਆਪਾਂ ਹਾਜ਼ਰ ਵਾਲੀ ਗੱਲ ਕਰਨੀ ਆ, ਆਪਾਂ ਇਹ ਨਹੀਂ ਕਹਿੰਦੇ ਵੀ ਅਠਾਰਾਂ ਕਿਲੋ ਵੀਹ ਕਿਲੋ ਹਨਾ, ਆਪਾਂ ਹਾਜ਼ਰ ਵਾਲੀ ਗੱਲ ਕਰਨੀ ਆ।
ਹਾਂਜੀ,
ਹੁਣ ਇਸ ਟਾਈਮ ਇਹ ਥੱਲੇ ਦਸ ਪਲੱਸ ਦੁੱਧ ਆ,
ਦਸ ਪਲੱਸ ਦੁੱਧ ਗਿਣ ਲੈ, ਬੌਲਾ ਗਿਣ ਲੈ ਹਨਾ।
ਬੌਲਾ ਕਿਲੋ ਦੁੱਧ ਕਿਲੋ ਆ।
ਤੋਰ ਕੇ ਜੀ,
ਬੱਚਾ ਤੁਹਾਡੇ ਸਾਹਮਣੇ ਆ, ਨਾੜੂ ਨਾਲ ਹੀ ਕੱਲ ਅੱਜ ਟੁੱਟ ਗਿਆ, ਜਾ ਵੇਖ ਲਓ ਜੀ, ਆ ਵੇਖੋ ਕੱਲ ਨਾੜੂ ਨਾਲ ਹੀ, ਅੱਜ ਨਾੜੂ ਟੁੱਟ ਗਿਆ ਇਹਦਾ।
ਖੋਲ ਕੇ ਮੈਂ ਤੋਰ ਦੋ। ਹਾਂ ਹਾਂ, ਨਾੜੂ ਟੁੱਟ ਗਿਆ ਹਨਾ, ਨੀਲੀ ਜਾ ਕੇ। ਵਾਹ ਜੀ ਵਾਹ।
ਤੇ ਪੰਜਾਂ ਛਿਆਂ ਦਿਨਾਂ ਦੀ ਸੂਈ ਜੋ।
ਬਾਕੀ ਸਫਾਈ ਸਫੂਈ ਚੰਗੀ ਹਨਾ, ਥੱਲਾ ਥੁੱਲਾ ਬੜਾ ਮੈਂ ਦਾ।
ਸਫਾਈ ਵੀਰ ਜੀ ਮੈਂ ਨਾ ਵੀ ਗੱਲਾਂ ਹੀ ਗਾਂਹ ਦੀਆਂ ਕਿ ਚਲੋ ਮਹਾਰਾਜ ਦੀ ਕਿਰਪਾ ਇੰਨੀ ਕੁ ਜ਼ਿਆਦਾ ਗੜੀ ਨਹੀਂ ਸੀ ਲੈਣਾ, ਮੈਂ ਨਾ ਗੱਲ ਹੀ ਕੋਈ ਨਹੀਂ ਕਿ ਮੈਂ ਨਾ ਮੈਂ ਨਾ ਗੱਲਾਂ ਹੀ ਗਾਂਹ ਦੀਆਂ।
ਅੱਛਾ, ਵਲੈਤਨ ਗਾਂ ਹੀ ਆ ਨਾ।
ਹੁਣ ਹੁਣ ਕੀ ਐਵੇਂ ਵੀ ਲੋਕ ਚੱਲ ਅੱਜ ਕੱਲ੍ਹ ਨਾ ਸਾਰੇ ਭੈਣ ਭਰਾ ਹੀ ਸਿਆਣੇ ਆ, ਚਲੋ ਆਪਾਂ ਜ਼ਿਆਦੀਆਂ ਗੱਲਾਂ ਕਰਨ ਦੀ ਆਪਾਂ ਨੂੰ ਕੋਈ ਉਹ ਨਹੀਂ ਹਨਾ।
ਵਾਹ, ਹਾਂ
ਤੇ ਬਾਕੀ ਇਹ ਵੀ ਗੜੀ ਨੇ ਇੰਨੀ ਕੁ ਜ਼ਿਆਦਾ ਸੀ ਲਿਆ ਨਾ, ਆ ਵੇਖੋ ਮੈਂ ਨਾ ਵੇਖੋ ਮਾੜਾ ਜਿਹਾ
ਹਾਂ, ਨਹੀਂ ਚੀਜ਼ ਹੈਗੀ ਆਪੇ ਅੰਦਾਜ਼ਾ ਲੈ ਲੈਣ ਕਿਹੋ ਜੀ ਹਨਾ।
ਹੂੰ ਹਾਂ, ਵਾਹ ਵਾਹ ਵਾਹ, ਕੀ ਬਾਤ ਹੈ।
ਗਾੜੀਆਂ ਫੜੀ ਆ ਨਾ ਉਹਨੇ ਮੱਝ, ਆ ਵੇਖੋ ਲੈ, ਇਹ ਤੋਂ ਜ਼ਿਆਦੀਆਂ ਹੋਰ ਸੀਲੀਆਂ ਕੀ ਹੋ ਸਕਦੀਆਂ ਮੱਝ ਨੂੰ?
ਨਹੀਂ, ਵਲੈਤਨ ਗਾਂ ਹੀ ਆ ਨਾ।
ਹੈ ਕੋਈ ਬੱਚਾ ਥੋੜੀ ਛੱਡਿਆ ਆਪਾਂ ਜਾਂ ਕੋਈ ਬੱਚਾ ਥੋੜੀ ਲਾਇਆ ਇਹਨੂੰ, ਨਾ ਮਾਸਾ ਵੀ ਥਣਾਂ 'ਚ ਜੋ ਮੱਝ।
ਨਾ ਜੀ ਨਾ, ਨਾ ਜੀ, ਏਦਾਂ ਹੀ ਗੱਲ ਹੈ।
ਇਹ ਤੇ ਹੀਰੇ ਗਲੀ ਆ ਹੀਰੇ।
ਚਲੋ ਤੋਰ ਦੋ, ਚੱਲ ਭਾਈ ਕਰਮਾਂ ਵਾਲੀਏ, ਤੋਰਾ ਤਾਰਾ ਕਰਵਾ ਦੇ ਚੈੱਕ ਸਾਨੂੰ। ਬਾਕੀ ਟੈਂਕ ਹੀ ਆ ਦੇ ਹਨਾ, ਜਿਵੇਂ ਤੁਹਾਡਾ
ਮੈਂ ਨਾ ਵੀਰ ਜੀ ਜਿਹੜਾ ਲੈ ਜੂ ਯਾਦ ਹੀ ਕਰੂਗਾ ਵੀ ਤੋ ਮਾਲ ਪਾਈ ਦਾ ਚਿਰ ਬਾਅਦ ਹੀ, ਪਰ ਪਾਈ ਦਾ ਸਿਰਾ ਹੀ ਆ।
ਜਿਵੇਂ ਤੁਹਾਡਾ ਫੌਜੀਆਂ ਦਾ ਟੈਂਕ ਹੁੰਦਾ ਨਾ, ਉਹ ਚੀਜ਼ ਬਣੀ ਤੇਰਾ ਹੀ ਭਾਈ ਦਾ। ਵਾਕਿਆ ਹੀ ਅੱਗੇ ਵੀ ਮਾਲ ਚੰਗੇ ਲੱਭ ਕੇ ਲਿਆਉਂਦੇ ਰਹੇ।
ਹੈ
ਵਾਹ ਵਾਹ, ਲਾਇਓ ਭਾਈ, ਲਾਇਓ ਲਾਇਓ ਲਾਇਓ।
ਉਹਨਾਂ ਹੀ ਗਾੜੀ ਆ ਤੇ ਉਹਨਾਂ ਹੀ ਪਛਾੜੀ ਆ, ਵੇਖ ਲਓ ਹੁਣ। ਲੈ ਵੀਰ,
ਵਾਹ ਵਾਹ, ਕੀ ਬਾਤ ਹੈ। ਚੰਗਾ ਜਗਾੜ ਲਾਈ ਫਿਰਦੀ ਹਨਾ।
ਮੈਂ ਨਾ ਵੀ ਉਹਨਾਂ ਹੀ ਗਾੜੀ ਬਹਾਨਾ ਤੇ ਉਹਨਾਂ ਹੀ ਪਿੱਛੇ ਜੋ।
ਹੂੰ ਹਾਂ,
ਇਹ ਕਿਰਪਾ ਮਹਾਰਾਜ ਦੀ ਕਿ ਇਹੋ ਜਿਹੇ ਹੀਰੇ ਕਿਤੇ ਲੱਭਦੇ ਰੋਜ਼।
ਨਹੀਂ ਜੀ, ਨਹੀਂ ਨਹੀਂ, ਚੀਜ਼ ਚੰਗੀ ਆ, ਕੁਆਲਿਟੀ ਮਿਲਕ ਮੈਨ ਬੜੀ ਆ। ਇਹ ਫੌਜੀ ਸਾਹਿਬ ਫਿਰ ਕਿੰਨਾ ਕੁ ਤੁਹਾਡੇ ਅੜੀਏ ਨਾਲ ਦੁੱਧ ਭਾਂਡੇ 'ਚ ਪਾ ਜੂਗੀ ਹੋਰ?
ਵੀਰ ਜੀ ਹੁਣ ਆਪਾਂ ਵੇਖੋ ਜੀ ਵੀਡੀਓ ਨਿੱਤ ਵੇਖੀ ਜਾਈ ਆ। ਆ ਵੇਖੋ ਇੱਕ ਵਾਰੀ ਵਿਖਾਓ ਪਹਿਲਾਂ ਭੈਣ ਭਰਾ ਨੂੰ, ਥਣ ਥੁਣ ਵਿਖਾਓ, ਇੱਥੇ ਲੱਗੇ ਆ ਕੇ।
ਹਾਂ, ਵਾਹ ਵਾਹ ਵਾਹ, ਕੋਈ ਨਹੀਂ, ਰੋਕ ਲਓ। ਵਾਹ, ਜਗਾੜ ਹੀ ਬੜਾ ਲਾਇਆ ਹਨਾ।
ਇਹਨਾਂ ਗੱਲ ਹੀ ਗਾਂ ਦੀ ਕੜੀ ਹੋਈ ਕਿਤੇ ਮੱਝਾਂ ਕਦੇ ਹੈ ਕਿਤੇ ਤੋਹਫੇ ਹੈਗੇ ਇਹ ਕਦੇ ਇਹੋ ਜਿਹੇ ਹੀਰੇ ਲੱਭਦੇ ਆ।
ਹਾਂ ਹਾਂ, ਤੋਹਫੇ ਆ
ਭਾਵੇਂ ਮਗਰੋਂ ਦੀ ਬਹਿ ਜਾ ਤੇ ਭਾਵੇਂ ਗਾੜੀਆਂ ਦੀ ਬਹਿ ਜਾਓ, ਗੱਲ ਹੀ ਕੋਈ ਨਹੀਂ ਹੈ।
ਨਾ ਜੀ। ਵਾਹ ਜੀ, ਠੀਕ ਆ।
ਭਾਵੇਂ ਇੱਧਰ ਦੀ ਬਹਿ ਜਾਓ, ਮੈਂ ਨਾ ਭਾਵੇਂ ਜਨਾਨੀਆਂ ਚੋਣ ਤੇ ਭਾਵੇਂ ਬੰਦੇ ਚੋਣ ਇਹਨਾਂ ਨੂੰ।
ਤੇ ਰੇਟ ਬਾਈ ਫਿਰ ਕਿੰਨਾ ਫੌਜੀ ਸਾਹਿਬ? ਜਾਇਜ਼ ਕਰਕੇ ਦੇ ਦਈਏ, ਯਾਦ ਕਰਨਾ।
ਰੇਟ ਵੀਰ ਜੀ ਆਪਾਂ ਨਾ ਛੋਟੇ ਛੋਟੇ ਪਾਈਏ ਹਨਾ, ਕੋਈ ਮਾਲ ਵੇਚੀਏ ਤੇ ਲਿਆਈਏ ਹੋਰ।
ਹੂੰ ਫਿਰ
ਤੇ ਹੁਣ ਲੋਕਾਂ ਨੂੰ ਤੇ ਵੇਖੋ ਸੁਣ ਚ ਆਉਂਦੀ ਗੱਲ ਵੀ ਡੇਢ ਪਾਤਾ, ਦੋ ਪਾਤਾ, ਤੇ ਆ ਦਿੰਦੇ ਵੀ ਅਠਾਰਾਂ ਕਿਲੋ ਵੀਹ ਕਿਲੋ।
ਹਾਂ, ਓਕੇ ਜੀ।
ਵੀਰ ਜੀ ਉਹ ਝੂਠੀਆਂ ਗੱਲਾਂ ਜੋ।
ਹਾਂ
ਆਪਾਂ ਗੱਲ ਕਰਾਂਗੇ ਸਿੱਧੀ, ਭਾਵੇਂ ਕਿਸੇ ਨੂੰ ਗੁੱਸਾ ਲੱਗੇ।
ਹਾਂ,
ਨਾ ਤੇ ਕੋਈ ਅਠਾਰਾਂ ਕਿਲੋ ਦਿੰਦੀ ਤੇ ਨਾ ਕੋਈ ਵੀਹ ਕਿਲੋ ਦਿੰਦੀ ਡੇਢ ਲੱਖ ਵਾਲੀ।
ਪੰਦਰਾਂ ਦੇ ਸਹੀ ਰਹਿੰਦੀਆਂ ਨਾ।
ਦੁੱਧ ਵੱਧ ਤੋਂ ਵੱਧ ਮੈਂ ਚੰਗੀ ਮੈਂ ਹੋ ਗਈ ਨਾ ਜਿਹੜੀ ਬਾਰਾਂ ਕਿਲੋ ਤੇਰਾਂ ਕਿਲੋ ਤੋਂ ਵੱਧ ਦੁੱਧ ਨਹੀਂ ਮੱਝਾਂ ਦਿੰਦੀਆਂ।
ਹਾਂ,
ਭਾਈ ਦਸ ਕਿਲੋ ਆ, ਦੋ ਕਿਲੋ ਵਾਧੂਗੀ, ਬਾਰਾਂ ਕਿਲੋ ਦੀ ਫੁੱਲ ਗਰੰਟੀ ਦੇਵਾਂਗੇ।
ਠੀਕ ਆ,
ਦਸ ਕਿਲੋ ਅੱਜ ਭਾਂਡੇ 'ਚ ਆ ਤੇ ਦੋ ਕਿਲੋ ਕਰਮ ਵਾਲੀ ਵਧ ਹੀ ਜਾਊਗੀ, ਦੋ ਨਾ ਵਧੂ ਤਾਂ ਡੇਢ ਤੇ ਵਧੂਗੀ, ਗਿਆਰਾਂ ਬਾਰਾਂ ਤੋਂ ਨਹੀਂ ਮੱਝ ਮਾਰਦੀ।
ਵਾਜੂ। ਤੇ ਰੇਟ
ਰੇਟ ਵੀਰ ਜੀ ਨਿਗਾਹ ਜਿਹਾ ਪਾਈਏ ਆਪਾਂ ਇੱਕ ਦਸ ਤੇ ਇੱਕ ਛੇ ਦੀ ਜਰਸ ਨੂੰ ਦੇ ਦੇਣਾ, ਇੱਕ ਪੰਜ ਦੀ ਕਰਦੇ।
ਜੀ ਇੱਕ ਪੰਜ ਦੀ ਕਰ ਦਈਏ ਹਨਾ, ਠੀਕ ਆ।
ਹੋਰ ਦੱਸੋ, ਕਿਉਂਕਿ ਚਿਰ ਬਾਅਦ ਵੀਡੀਓ ਪਾਈ ਆ, ਉੜਦੀਆਂ ਵਾਲੇ ਗੱਲ ਹੀ ਕਰਨੀ ਆਪਾਂ ਹਨਾ।
ਹਾਂ ਹਾਂ, ਤੇ ਅੱਗੇ ਆ ਗਈ ਆ ਝੋਟੀ ਬਿਨਾਂ ਬੱਚੇ ਦੇ ਇੱਕ।
ਇਹ ਵੀਰ ਜੀ ਹੈਗੀ ਜੋ ਤੋਕੜ ਗੱਭਣ ਮੰਨ ਲਏ ਕੋਈ ਮੇਰਾ ਵੀਰ ਇਹਨੂੰ, ਕਿਉਂਕਿ ਹੁਣ ਘਰਾਂ ਜਿੱਥੋਂ ਆਪਾਂ ਲਿਆਂਦੀ ਅਗਲਿਆਂ ਨੇ ਕਿਹਾ ਕਿ ਵੀਰ ਮਹੀਨਾ ਕੁ ਹੋਇਆ ਬੱਚਾ ਮਰ ਗਿਆ, ਪਰ ਆਪਾਂ ਨਹੀਂ ਇਹ ਗੱਲ ਕਹਿੰਦੇ ਹਨਾ।
ਅੱਛਾ ਅੱਛਾ, ਹੂੰ
ਆਪਣੇ ਕੋਲ ਆਈ ਆ ਤੇ ਮਤਲਬ ਮਹੀਨਾ ਕੁ ਹੋ ਗਿਆ ਇਹਨੂੰ, ਆਪਾਂ ਘਰ ਵੀ ਚੋਈ ਆ, ਨਵੇਂ ਦੁੱਧ ਹੋਈ ਜੋ, ਠੀਕ ਆ।
ਹਾਂ, ਹੂੰ ਅੱਛਾ, ਠੀਕ,
ਅਗਲੇ ਦੀ ਗਾਂ ਕਿਸਮਤ ਤੇ ਜਾ ਕੇ ਆਪਾਂ ਘਰ ਵਾਲੇ ਥੋੜੀ ਕਿਸੇ ਨੂੰ ਕਹਾਂਗੇ ਯਾਰ ਸਾਡੇ ਕੋਲ ਤੇ ਆਉਂਦੇ ਨਵੇਂ ਦੁੱਧ ਹੋ ਗਈ ਆ, ਨਹੀਂ ਆਂਦੇ ਮਹੀਨਾ ਆ।
ਕਿਸਮਤ ਆ ਜੀ। ਹਾਂ, ਮਹੀਨਾ ਕੁ,
ਤੇ ਬਾਕੀ ਇਹਨੂੰ ਜੋ ਮਰਜ਼ੀ ਆਪਣਾ ਹਿਸਾਬ ਲਾ ਕੇ ਮੇਰਾ ਵੀਰ ਕਿੰਨੇ ਛੇ ਕਿਲੋ ਦੁੱਧ ਆ, ਠੀਕ ਆ ਜੀ, ਮਹੀਨੇ ਦੀ ਗੱਭਣ ਜੋ।
ਠੀਕ। ਹੂੰ ਮਹੀਨੇ ਦੀ ਗੱਭਣ ਆ।
ਹਾਂ ਛੇ ਕਿਲੋ ਦੁੱਧ ਆ। ਖੋਲ ਵੀਰ।
ਆ ਖੁੱਲ ਗਏ ਜੀ।
ਬਾਕੀ ਚਲੋ ਸ਼ਕੀਨ ਆ, ਝੋਟੀ ਸੋਹਣੀ ਸਾਂਭਣ ਵਾਲੀ ਆ।
ਸੋਹਣੀ ਆ, ਮੂੰਹ ਬੱਥੇ ਲੱਗਦੀ ਹਨਾ।
ਹਾਂ ਸਿੰਗਲ ਹੱਡੀ ਦੀ ਆ, ਪਹਿਲਾ ਪਹਿਲਾ ਬਸ ਸਾਂਭ ਸੁੰਭਣ ਵਾਲੀ ਆ।
ਪਹਿਲਾ ਸੂਆ ਹੀ ਆ। ਠੀਕ ਆ,
ਚਲੋ ਕਈ ਭੈਣ ਭਰਾ ਹੁੰਦੇ ਥੋੜੇ ਨਹੀਂ ਸਾਂਭ ਕਰਦੇ ਹਨਾ।
ਨਹੀਂ ਸਾਂਭ ਕਰਦੇ ਹਨਾ।
ਹਾਂ
ਚਲੋ ਕੋਈ ਲਓ ਜੀ, ਤੋਰਾ ਤਾਰਾ ਇਹਦਾ ਵੀ ਕੱਟੀ ਦਾ ਚੰਗਾ ਹਨਾ ਬਿਲਕੁਲ।
ਮੈਂ ਨਾ ਗੱਲ ਹੀ ਕੋਈ ਨਹੀਂ, ਅਜੇ ਸ਼ਾਮਾਂ ਨੂੰ ਸੁੱਖਣਾ ਬਣਨਾ ਥੋੜੀ ਇਹਨੇ।
ਲਾਇਓ ਭਾਊ, ਲਾਇਓ, ਮੋੜ ਲਿਆਓ, ਲਾਇਓ।
ਸਿੰਗੀ ਸੁੰਗੀ ਬੜੀ ਸੋਹਣੀ ਲੱਗੀ ਆ, ਮੈਂ ਸਾਂਭਣ ਵਾਲੀ।
ਨਹੀਂ, ਬੜੀ ਬਰੀਕੀ ਚ ਆ ਇਹ ਕੱਟੀ। ਹੂੰ ਦੋਵੇਂ ਟਾਈਮ ਹੀ ਚਾਰ ਤੇ ਮਿਲਦੀ ਹਨਾ।
ਚਾਰ ਤੇ ਚਾਰ ਤੇ ਭਾੜੇ ਦੇ ਜੋ, ਪੱਕਾ ਪੱਕਾ ਭਾਂਡੇ ਵਾਲਾ।
ਛੇ ਕਿਲੋ ਦੁੱਧ ਪੱਕਾ। ਹੂੰ ਇੱਕ ਮਹੀਨੇ ਦੀ ਬਣੀ ਵੀ ਆ।
ਹਾਂਜੀ ਹਾਂਜੀ, ਬਣੀ ਜੇ ਇੱਕ ਮਹੀਨੇ ਦੀ।
ਠੀਕ ਆ। ਸਫਾਈ ਸਫਾਈ ਬੜੀ ਚੱਡੇ ਦੀ ਹਨਾ।
ਬਹੁਤ ਸੋਹਣੀ ਵੀਰ ਜੀ, ਸ਼ਾਮਾਂ ਨੂੰ ਹੋਰ ਸੋਹਣੀ ਕਰਮ ਵਾਲੀ ਬਣ ਜਾਂਦੀ ਆ।
ਵਾਹ ਜੀ ਵਾਹ। ਚਲੋ
ਬਾਕੀ ਆ ਸਿੰਗੀ ਬੜੀ ਕਿਹੜੀ ਆ, ਨਿੱਕੀ ਨਿੱਕੀ ਲੱਗੀ ਤੇ ਇਹੋ ਝੋਟੀ ਤਾਜ਼ੀ ਹੁੰਦੀ ਤੇ ਭਾਵੇਂ ਸਵਾ ਦੀ ਸਵਾ ਦੀ ਵੇਚ ਲੈਂਦੇ।
ਜਿੰਨੇ ਦੀ ਮਰਜ਼ੀ। ਫੌਜੀ ਸਾਹਿਬ ਫਿਰ ਕਰ ਦੋ ਨਿਕਾਇਆ ਭਾ, ਨਿਕਾਇਆ ਜਾਣ ਦਈਏ ਜੀ।
ਨਿਗਾਹ ਜਿਹਾ ਕਰ ਦਈਏ, ਮੁੱਲ ਸੱਠ, ਦੋ ਛੱਡ ਦਿਆਂਗੇ
ਇਹ ਅਠਵੰਜਾ ਹੋਰ ਛੱਡ ਦਿਓ, ਹਜ਼ਾਰ ਛੱਡ ਦਿਓ, ਸਤਵੰਜਾ ਦੀ ਜਾਣ ਦਿਓ।
ਅਠਵੰਜਾ ਹਜ਼ਾਰ ਦੀ। ਜੈਸ ਨੋ ਜੀ। ਨਹੀਂ, ਮੈਂ ਨਾ ਪੂਰੋ ਪੂਰੀ ਮੈਂ ਪਾਈ ਜੋ ਐ ਛਪੰਜਾ ਹਜ਼ਾਰ ਦੀ ਝੋਟੀ ਲਿਆਂਦੀ ਜੋ ਤੇ ਪੂਰੋ ਮੈਂ ਇਹ ਚੋਂ ਕਮਾਈ ਨਹੀਂ ਕੀਤੀ।
ਅੱਛਾ
ਕਿਉਂ ਨਹੀਂ ਕੀਤੀ ਪਤਾ ਕਿਉਂ?
ਚਲੋ ਕੋਈ ਨੀ।
ਮੈਂ ਵੀ ਨਹੀਂ ਭੈਣ ਭਰਾ ਨੂੰ ਦੇ ਦਈਏ ਤੇ ਗਾਂਹ ਮਾਰ ਲਿਆਵਾਂ ਕੋਈ, ਹਨਾ?
ਵਾਹ ਜੀ ਵਾਹ ਵਾਹ, ਬਹੁਤ ਵਧੀਆ ਤੁਹਾਡੀ ਸੋਚ ਆ।
ਨਾ ਵੀ ਕਮਾਈ ਕਰਾਂ ਤੇ ਕੋਈ ਗੱਲ ਨਹੀਂ, ਕਿਸੇ ਭੈਣ ਭਰਾ ਦਾ ਟਾਈਮ ਸਰ ਜੂਗਾ। ਛੇ ਕਿਲੋ ਦੁੱਧ ਜੋ।
ਨਹੀਂ ਵਾਕਿਆ।
ਹਾਂ,
ਤੇ ਇੱਕ ਅੱਗੇ ਆ ਗਈ ਤੀਜੇ ਨੰਬਰ ਤੇ ਤਿਲ ਆ ਗਈ ਨਾ।
ਇਹ ਵੀ ਜੀ ਤਿਲ ਜੋ ਆਪਾਂ ਸਚਾਈ ਦੀ ਦੱਸਾਂਗੇ, ਮੇਰੇ ਘਰ ਦੀ ਮੱਝ ਆ ਇਹ, ਝੂਠ ਨਹੀਂ ਮਾਰਨਾ ਆਪਾਂ।
ਹਾਂ
ਫਿਰ ਲਿਆਂਦੀ ਹੈ, ਮੇਰੇ ਘਰ ਦੀ ਆ, ਦੋ ਸੂਏ ਚੋਈ ਜੋ।
ਹੂੰ
ਆਹ ਕੱਟੀ ਜੋ ਇਹਦੀ, ਆਹ ਕੱਟੀ ਆ, ਆਹ ਕੱਟੀ ਆ, ਠੀਕ ਆ।
ਆਹ ਕੱਟੀ ਇੱਕ। ਅੱਛਾ ਆ ਜਿਹੜੀ, ਅੱਛਾ
ਹੁਣ ਸੱਤਾਂ ਮਹੀਨਿਆਂ ਦੀ ਗੱਭਣ ਜੋ ਇਹ, ਸੱਤਾਂ ਮਹੀਨਿਆਂ ਦੀ ਗੱਭਣ ਹੈ, ਪਰ ਕੱਟੀ ਨਹੀਂ ਆਪਾਂ ਨਾਲ ਦੀ, ਕੋਈ ਵੀਰ ਆਖਦੇ ਕੱਟੀ ਆ।
ਅੱਛਾ ਹਾਂ ਆ ਨਹੀਂ ਠੀਕ ਆ। ਖੁੱਲ ਗਏ ਭਾਊ।
ਸੱਤਾਂ ਮਹੀਨਿਆਂ ਦੀ ਗੱਭਣ ਤੇ ਪੰਜ ਕਿਲੋ ਵੀਰ ਜੀ ਦੁੱਧ ਜੋ, ਚਵਾਈ ਚੂਈ ਐ ਇੱਕ ਨੰਬਰ ਜੋ, ਤੇ ਮਗਰਲੇ ਥਾਂ ਦੀ ਤਿਲ ਜੋ।
ਹੂੰ ਪੰਜ ਕਿਲੋ ਠੀਕ ਆ। ਮਗਰਲੇ ਥਾਂ ਦੀ ਤੇਲ ਮਿਲਦੀ ਕਿੱਦਾਂ ਹੈ?
ਹਾਂ, ਮਿਲਦੀ ਵੀਰ ਜੀ ਟੀਕੇ ਤੇ ਮਿਲਦੀ ਆ, ਥੋੜਾ ਟੀਕਾ ਲਾਈਦਾ ਪਹਾੜਾ ਪਾ ਕੇ ਤੇ ਕੱਲਾ ਬੰਦਾ ਹੀ ਚੋਂਦਾ।
ਓਕੇ ਓਕੇ।
ਇਹ ਨਹੀਂ ਵੀ ਗਾੜੀ ਡਾਂਗ ਲੈ ਖਲੋਣਾ ਪਊ, ਜੂੜ ਕੱਖ ਨਹੀਂ, ਨਾ ਜੂੜ ਪਾਉਣਾ ਨਾ ਕੁਛ ਵੀ, ਪਹਾੜਾ ਪਾਵਾਂਗੇ ਚੋਲਾਂਗੇ।
ਹੂੰ ਹੂੰ ਪਹਾੜਾ ਪਾ ਕੇ ਲਓ। ਲਓ ਜੀ।
ਬਾਕੀ ਮੈਂ ਬੜੀ ਰੀਝ ਨਾਲ ਮੈਂ ਲਿਆਂਦੀ, ਜਫਰਵਾਦੀ ਮੱਝ ਆ।
ਹਾਂ ਲੈ ਜੀ। ਵਜਨ ਵਟਾ ਬੜਾ ਮੈਂ ਤਾਂ ਹਨਾ।
ਵਜਨ ਦਾ ਵੀਰ ਜੀ ਆਪਾਂ ਦੋ ਸੂਏ ਚੋਈ ਕਰਮ ਵਾਲੀ ਨੇ,
ਦੋਵੇਂ ਟਾਈਮ ਹੀ ਟੀਕੇ ਤੇ ਮਿਲਦੀ ਤੇ ਇੱਕ
ਇੱਕੋ ਟਾਈਮ ਹੀ ਅੱਠੀ ਪੈਰੀ ਚੋਈ ਦੀ, ਅੱਠੀ ਪੈਰੀ ਚੋਈ ਦੀ।
ਅੱਠੀ ਭਾਰੀ। ਠੀਕ ਹੈ।
ਹਾਂ, ਉਹ ਸੂਣ ਵਾਲੀ ਹੁਣ ਸੱਤਾਂ ਦੀ ਤੇ ਗੱਭਣ ਹੋ ਗਈ ਆ, ਤੈਨੂੰ ਦੋਵੇਂ ਟਾਈਮ ਕੀ ਚੋਣ ਵਿਚਾਰੀ।
ਲਾਇਓ ਪਾਉ, ਮੋੜ ਲਿਆਓ, ਲਓ।
ਹੁਣ ਤੁਹਾਡੇ ਤੋਂ ਟਾਈਮ ਘੱਟ ਨੇ, ਚਵਾਈ ਤੁਹਾਨੂੰ ਵਿਖਾਈ ਦੇਣੀ।
ਨਹੀਂ ਕੋਈ ਗੱਲ ਨਹੀਂ, ਜੋ ਜਿਹੜਾ ਭੈਣ ਭਰਾ ਆ ਕੇ
ਹਾਂ,
ਸਾਈ ਸਾਈ ਕਰੂਗਾ ਆਪੇ ਪਾਸ ਕਰ ਲੂਗਾ ਜੀ।
ਮੈਂ ਆਪਣੀ ਤਸੱਲੀ ਕਰਨਗੇ।
ਬਾਕੀ ਸੋਹਣੀ ਆ ਮੱਝ, ਵਜਨ ਵਟਾ ਫੁੱਲ। ਤੇ ਫੌਜੀ ਸਾਹਿਬ ਕੀਮਤ ਇਹਦੀ ਕਿੰਨੀ ਕਰ ਦਈਏ?
ਇਹ ਵੀ ਵੀ ਆਪਾਂ ਲੈਣ ਦੇ ਨਾਲ ਹੀ ਸੌਦਾ ਕਰੀਏ, ਇਹਦਾ ਵੀ ਮੁੱਲ ਬਾਹਠ ਆ, ਸੱਠ ਚੌਵੀ ਹਜ਼ਾਰ ਛੱਡ ਦਿਆਂਗੇ,
ਹਾਂਜੀ ਠੀਕ ਹੈ। ਉੱਥੇ ਅਠਵੰਜਾ ਦੀ ਕਰ ਦਈਏ,
ਅਠਵੰਜਾ ਦੀ ਦੇ ਦਿਆਂਗੇ। ਹੋਰ ਦੱਸੋ?
ਸਤਵੰਜਾ ਸਤਵੰਜਾ ਦੀ ਜਿਹੜੀ ਮਰਜ਼ੀ ਲੈ ਹਨਾ।
ਦੇ ਦਿਆਂਗੇ, ਦੇ ਦਿਆਂਗੇ, ਜਿਹੜੀ ਮਰਜ਼ੀ ਕਰ ਲੈ, ਭਾਵੇਂ ਆਹ ਲੈ ਜੇ।
ਸਤਵੰਜਾ ਹਜ਼ਾਰ ਦੀ ਭਾਵੇਂ ਉਹ ਲੈ ਜੇ ਤੇ ਭਾਵੇਂ ਆਹ ਝੋਟੀ ਲੈ ਜੇ ਸੱਜਣੋ, ਤੇ ਆਹ ਸੂਈ ਸਵਾਈ ਜਿਹੜੀ ਇੱਕ ਪੰਜ ਦੀ।
ਹਾਂ, ਆਹ ਸੂਈ
ਠੀਕ ਆ।
ਮੱਝਾਂ ਚੰਗੀਆਂ ਖਰੀਦਦਾਰੀ ਕਰਿਓ।
ਤੋਹਫੇ ਹੀ ਦਿੱਤੇ ਬਾਈ, ਤੋਹਫੇ।
ਤੇ ਪਿੰਡ ਸੋਲ ਠੱਠੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।